ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਮੈਂ ਹੁਣ ਇਕੱਲਾ ਖੜਾ ਨਾ ਬਿਲਕੁਲ, ਤੁਹਾਨੂੰ ਪਿੱਛੇ ਸਿਰਫ ਬਿਆਸ ਦਰਿਆ ਦਾ ਪਾਣੀ ਪਾਣੀ ਨਜ਼ਰ ਆ ਰਿਹਾ, ਇਵੇਂ ਅੱਜ ਪੰਜਾਬ ਇਕੱਲਾ ਖੜਾ ਸਾਰੇ ਦੇਸ਼ ਦੇ ਨਕਸ਼ੇ ਦੇ ਉੱਤੇ। ਕਿਸੇ ਸਟੇਟ ਦੇ ਅਹ, ਲੀਡਰਾਂ, ਸਰਕਾਰਾਂ ਨੇ, ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਜੀ, ਜਿਹੜੇ ਉਹਨਾਂ ਦਾ ਜਾ ਕੇ ਟਵਿੱਟਰ ਚੈੱਕ ਕਰੋ, ਸੋਸ਼ਲ ਮੀਡੀਆ ਹੈਂਡਲ ਚੈੱਕ ਕਰੋ, ਹਰ ਇੱਕ ਇੱਕ ਘੰਟੇ ਬਾਅਦ ਕੋਈ ਨਾ ਕੋਈ ਇੰਪੋਰਟੈਂਟ ਨਿਊਜ਼ ਨੂੰ ਉਹ ਅਹ, ਉਹਦੇ ਐਕਸ ਦੇ ਉੱਤੇ ਸ਼ੇਅਰ ਕਰਦੇ ਨੇ। ਔਰ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਹੋ ਜਾਂਦਾ, ਕੋਈ ਐਕਸੀਡੈਂਟ ਹੋ ਗਿਆ, ਕੋਈ ਉਹਨਾਂ ਦੀ ਫੋਰਨ ਵਿਜ਼ਿਟ ਹੈ, ਜਿਵੇਂ ਹੁਣ ਉਹ ਜਾ ਰਹੇ ਨੇ, ਜਾਪਾਨ ਵਿੱਚ ਨੇ, ਮਿੰਟ ਮਿੰਟ ਦੇ ਉੱਤੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਅਪਡੇਟ ਆਉਂਦੀ। ਲੇਕਿਨ ਪੰਜਾਬ ਦੇ ਬਾਰੇ ਇੱਕ ਸ਼ਬਦ ਸਾਡੇ ਦੇਸ਼ ਦੀ ਬੀਜੇਪੀ ਦੀ ਕੇਂਦਰ ਸਰਕਾਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਇਹ ਵੀ ਨਹੀਂ ਮੁਨਾਸਬ ਸਮਝਿਆ ਵੀ ਕੁਛ ਨਾ ਕਰੀਏ, ਇੱਕ ਟਵੀਟ ਹੀ ਕਰ ਦਈਏ ਔਰ ਉਸ ਟਵੀਟ ਨਾਲ ਅਸੀਂ ਹਮਦਰਦੀ ਪ੍ਰਗਟ ਕਰ ਦਈਏ ਪੰਜਾਬ ਦੇ ਨਾਲ। ਇਹ ਵੀ ਨਹੀਂ ਕੀਤੀ ਗਈ। ਔਰ ਦੂਸਰੀ ਸਾਡੀ ਆਪਣੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਪਹਿਲਾਂ ਤਾਂ ਚਲੋ ਤਾਮਿਲਨਾਡੂ ਘੁੰਮਦੇ ਰਹੇ ਉਹ, ਇੱਕ ਦਿਨ ਆਏ ਭਗਵੰਤ ਸਿੰਘ ਮਾਨ ਔਰ ਉਹਨੂੰ ਉਹਨੂੰ ਸ਼ਰਮਿੰਦਗੀ ਸੀ ਆਪਣੇ ਅੰਦਰੋਂ। ਉਹਨੂੰ ਪਤਾ ਸੀ ਕਿ ਕਿ ਮੈਂ ਅਹ, ਇਸ ਗੱਲ ਦੇ ਉੱਤੇ ਮੈਂ ਫੜਿਆ ਗਿਆ ਵਾਂ ਤੇ ਮੈਂ ਅਹ, ਇੱਕ ਕਿਸਮ ਦਾ ਮੇਰੇ ਤੋਂ ਗਲਤੀ ਹੋਈ ਹੈ ਪੰਜਾਬ ਦੇ ਪ੍ਰਤੀ, ਤੇ ਮੈਂ ਆਣ ਕੇ ਹੁਣ ਇੱਕ ਦਿਖਾਵੇ ਦੇ ਤੌਰ ਤੇ ਆਪਣਾ ਹੈਲੀਕਾਪਟਰ ਤੁਹਾਡੇ ਕੋਲ ਛੱਡ ਕੇ। ਇੱਕ ਹੈਲੀਕਾਪਟਰ ਪੰਜਾਬ ਦੇ ਹਜ਼ਾਰਾਂ ਕਰੋੜਾਂ ਰੁਪਏ ਦੇ ਨੁਕਸਾਨ ਦੀ ਭਰਪਾਈ ਕਰ ਸਕਦਾ ਮੇਰੇ ਵੀਰੋ? ਕਿੱਥੇ ਨੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਡੀਆ, ਜਿਹੜੇ ਰੋਜ਼ ਪੰਜਾਬ ਦੇ ਜਹਾਜ਼ਾਂ ਤੇ ਘੁੰਮਦੇ ਨੇ, ਪੰਜਾਬ ਦੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਨੇ, ਸਾਡੇ ਕਮਾਂਡੋਜ਼ ਦੇ ਅਹ, ਦੇ ਘੇਰੇ ਵਿੱਚ ਪੰਜਾਬ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਜਾ ਕੇ ਫੀਤੇ ਕੱਟਦੇ ਨੇ? ਕਿੱਥੇ ਨੇ ਕੇਜਰੀਵਾਲ ਸਾਹਿਬ, ਸੁਪਰੀਮੋ ਆਮ ਆਦਮੀ ਪਾਰਟੀ ਦੇ? ਇਹਦਾ ਮਤਲਬ ਕਿ ਪੰਜਾਬ ਕਿਸੇ ਦੇ ਨਕਸ਼ੇ ਤੇ ਨਹੀਂਗਾ, ਨਾ ਕੇਂਦਰ ਸਰਕਾਰ ਦੇ ਨਕਸ਼ੇ ਤੇ ਹੈ, ਨਾ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਕੇਜਰੀਵਾਲ, ਨਾ ਉਹਦੇ ਨਕਸ਼ੇ ਤੇ ਹੈ। ਔਰ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ, ਕਹਿਰ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪ ਮੁਹਾਰੇ ਲੋਕੀ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਸੱਤ ਅੱਠ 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 ਕਿਲੋਮੀਟਰ ਤੇ ਬੰਨ ਆਪ ਟਰੈਕਟਰਾਂ ਨਾਲ ਬੰਨ ਰਹੇ ਨੇ। ਗਵਰਨਮੈਂਟ ਦਾ ਕੋਈ ਰੋਲ ਨਹੀਂ ਹੈ ਉਹਦੇ ਵਿੱਚ। ਕਿਵੇਂ ਬੰਨ ਟੁੱਟ ਰਹੇ ਨੇ, ਲੋਕੀ ਧਾਹਾਂ ਮਾਰ ਰਹੇ ਨੇ, ਰੋ ਰਹੇ ਨੇ ਕਿ ਸਾਡੇ ਜੀਣ ਦਾ ਹੁਣ ਕੋਈ ਹੱਜ ਨਹੀਂਗਾ। ਲੇਕਿਨ ਪੰਜਾਬ ਦੀ ਕੋਈ ਨਾ ਸਰਕਾਰ, ਨਾ ਕੇਂਦਰ ਦੀ ਸਰਕਾਰ, ਇੱਥੋਂ ਤੱਕ ਕਿ ਕਿਤੇ ਅਹ, ਕੋਈ ਇੱਕ ਫਾਰਮਲ ਪ੍ਰੈਸ ਰਿਲੀਜ਼ ਵੀ ਨਹੀਂ ਕੀਤੀ ਗਵਰਨਮੈਂਟ ਆਫ ਇੰਡੀਆ ਨੇ ਕਿ ਪੰਜਾਬ 'ਚ ਬਹੁਤ ਤਬਾਹੀ ਮਚੀ ਆ, ਪੰਜਾਬ ਸਾਡਾ ਫੂਡ ਬੋਲ ਆ, ਪੰਜਾਬ 'ਚੋਂ ਸਾਨੂੰ ਅਨਾਜ, ਦੇਸ਼ ਭਰ ਨੂੰ ਅਨਾਜ ਮਿਲਦਾ ਵਾ। ਔਰ ਇਹ ਉਹ ਪੰਜਾਬ ਆ ਜਿਨ੍ਹਾਂ ਦੇ ਬਹਾਦਰ ਬੱਚੇ ਤੁਹਾਡੇ ਬਾਰਡਰਾਂ ਦੇ ਉੱਤੇ ਇਸ ਦੇਸ਼ ਦੀ ਅਹ, ਹਿਫਾਜ਼ਤ ਕਰਦੇ ਨੇ, ਜਾਨਾਂ ਗਵਾਉਂਦੇ ਨੇ, ਉਹਨਾਂ ਦੀਆਂ ਲਾਸ਼ਾਂ ਪੰਜਾਬ 'ਚ ਆਉਂਦੀਆਂ ਨੇ।
ਔਰ ਇਹੋ ਹੀ ਉਹੀ ਪੰਜਾਬ ਹੈ ਜਿਨ੍ਹਾਂ ਨੇ ਆਜ਼ਾਦੀ ਦੇ ਵੇਲੇ ਸ਼ਹੀਦ ਭਗਤ ਸਿੰਘ, ਜਿਨ੍ਹਾਂ ਦੇ ਸਿਰਫ ਹੁਣ ਤੁਸੀਂ ਅਹ, ਬੁੱਤ ਲਾ ਕੇ ਤੇ ਪੂਜਾ ਕਰਦੇ ਹੋ, ਕਰਤਾਰ ਸਿੰਘ ਸਰਾਭਾ ਵਰਗੇ ਔਰ ਅਹ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਆਪਾਂ ਸਿਰਫ ਫਿਲਮਾਂ ਵਾਸਤੇ ਰੱਖਿਆ ਉਹਨਾਂ ਨੂੰ, ਲੋਕ ਦਿਖਾਵੇ ਵਾਸਤੇ ਰੱਖਿਆ। ਇਹ ਉਹ ਪੰਜਾਬ ਆ ਜਿਨ੍ਹਾਂ ਨੇ ਨੜਿੰਨਵੇਂ ਨੱਬੇ ਪਰਸੈਂਟ ਫਾਂਸੀਆਂ ਦੇ ਰੱਸੇ ਚੁੰਮ ਕੇ ਤੇ ਕਾਲੇ ਪਾਣੀਆਂ ਦੀਆਂ ਜੇਲ੍ਹਾਂ ਕੱਟ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ। ਲੇਕਿਨ ਜਦ ਪੰਜਾਬ ਨੂੰ ਲੋੜ ਆ, ਦੇਸ਼ ਦੇ ਨਕਸ਼ੇ ਤੇ ਨਹੀਂ ਕਿਤੇ ਕੋਈ ਕਿਸੇ ਵੱਲੋਂ ਕੋਈ ਹਿਫਾਜ਼ਤ, ਕੋਈ ਅਮਦਾਦ, ਕੋਈ ਕੰਪਨਸੇਸ਼ਨ, ਕੋਈ ਵੱਡਾ ਪੈਕੇਜ, ਨਥਿੰਗ। ਜਿਹੜੀਆਂ ਸਟੇਟਾਂ 'ਚ ਇਲੈਕਸ਼ਨਸ ਹੁੰਦੀਆਂ, ਬਿਹਾਰ ਵਰਗੀਆਂ, ਉਹਨਾਂ ਨੂੰ ਜਾ ਕੇ ਕੋਈ ਅੱਸੀ ਹਜ਼ਾਰ ਕਰੋੜ ਦਾ ਪੈਕੇਜ ਦੇ ਰਿਹਾ। ਕਿਸੇ ਹੋਰ ਸਟੇਟ ਵਿੱਚ ਜਾ ਕੇ ਜਿੱਥੇ ਚੋਣ ਹੈ, ਜਿੱਥੇ ਤੁਹਾਨੂੰ ਵੋਟ ਦੀ ਲਾਲਚ ਹੈ, ਇਹਦਾ ਮਤਲਬ ਕਿ Punjab does not exist in any of your accounts in the country. ਇਹ ਸਾਡੀ ਤਰਾਸਦੀ ਹੈ। ਇਹ ਤਾਂ ਸ਼ੁਕਰ ਕਰੋ ਕਿ ਸਾਡੇ ਪੰਜਾਬ ਦੀ ਗੁਰੂਆਂ ਦੀ ਧਰਤੀ ਹੈ। ਇਹ ਪੰਜਾਬ ਵਸਦਾ ਗੁਰੂਆਂ ਦੇ ਨਾਮ ਤੇ। ਇਹ ਤਾਂ ਸਾਡੇ ਗੁਰੂ ਨਾਨਕ ਸਾਹਿਬ ਦਾ ਫਲਸਫਾ, ਕਿਰਤ ਕਰੋ ਵੰਡ ਕੇ ਛਕੋ, ਸਰਬੱਤ ਦਾ ਭਲਾ ਨਾਰਾ ਉਹਨਾਂ ਨੇ ਦਿੱਤਾ ਤੇ ਪੰਜਾਬ ਦੇ ਸਾਰੇ ਵਰਗਾਂ ਦੇ ਲੋਕਾਂ ਨੇ, ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਅਹ, ਸਾਰੀਆਂ ਧਰਮਾਂ ਜਾਤਾਂ ਦੇ ਲੋਕਾਂ ਨੇ, ਸਾਰੀਆਂ ਸੰਸਥਾਵਾਂ ਨੇ, ਸਾਰੀਆਂ ਕਿਸਾਨ ਜਥੇਬੰਦੀਆਂ ਨੇ ਆਪੇ ਹੀ ਪ੍ਰਣ ਕਰ ਲਿਆ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਸਹਾਇਤਾ ਕਰਨੀ ਆ। ਜਿਹੜਾ ਜਿੰਨਾ ਜਿੰਨਾ ਜਿੱਥੇ ਜਿੱਥੇ ਜੋਗਾ ਸੀਗਾ, ਕਿਸੇ ਨੇ ਅਹ, ਪਸ਼ੂਆਂ ਦੇ ਵਾਸਤੇ ਚਾਰਾ ਦਿੱਤਾ, ਕਿਸੇ ਨੇ ਅਚਾਰ ਦੇ ਦਿੱਤਾ, ਕਿਸੇ ਨੇ ਪਸ਼ੂਆਂ ਦੇ ਵਾਸਤੇ ਕੋਈ ਹੋਰ ਅਹ, ਪ੍ਰਬੰਧ ਕਰਤਾ, ਫੀਡ ਦੇ ਦਿੱਤੀ, ਕਿਸੇ ਨੇ ਰਾਸ਼ਨ ਦੇ ਦਿੱਤਾ, ਕਿਸੇ ਨੇ ਗਰੀਬਾਂ ਦੇ ਘਰ ਜਾ ਕੇ ਸਹਾਇਤਾ ਕਰ ਦਿੱਤੀ, ਕਿਸੇ ਨੇ ਕੈਸ਼ ਦੇ ਦਿੱਤਾ। ਗਵਰਨਮੈਂਟ ਦੀ ਤਾਂ ਇਹਦੇ ਵਿੱਚ ਕੋਈ ਅਹ, ਯੋਗਦਾਨ ਨਹੀਂ ਨਾ, ਨਾ ਕੇਂਦਰ ਸਰਕਾਰ ਦੀ ਦਾ ਕੋਈ ਗੋ- ਯੋਗਦਾਨ ਆ ਤੇ ਨਾ ਪੰਜਾਬ ਦੀ ਸਰਕਾਰ ਦਾ। ਮੈਂ ਹੁਣੇ ਮਗਰਲੇ ਪਿੰਡ, ਮੈਂ ਇਸ ਵੇਲੇ ਤੁਸੀਂ ਬੰਨ੍ਹ ਦੇ ਉੱਤੇ ਖੜਾ, ਮੈਂ ਮੰਡ ਸੰਗੋਜਲੇ ਗਿਆ, ਸਾਡੇ ਇਲਾਕੇ ਦਾ ਪਿੰਡ ਆ ਧਾਲੀਵਾਲ ਬੇਟ, ਜਾ ਕੇ ਮੈਂ ਹੁਣੇ ਸਮਾਨ ਥੋੜਾ ਵੰਡ ਕੇ ਆਇਆ। ਇਸ ਤੋਂ ਬਾਅਦ ਮੈਂ ਢਿਲਵਾਂ ਜਾਣਾ, ਜਿੱਥੇ ਤੁਸੀਂ ਟੁੱਟ ਰਹੀ ਆ, ਔਰ ਉੱਥੇ ਦੇ ਨੌਜਵਾਨ ਤੇ ਢਿੱਲ- ਢਿਲਵਾਂ ਦੇ ਸਾਰੇ ਆਪੇ ਹੀ ਆਪ ਮੁਹਾਰੇ ਉਹ ਤੁਸੀਂ ਨੂੰ ਰਿਪੇਅਰ ਕਰਨ ਵਿੱਚ ਆਪੇ ਹੀ ਲੱਗ ਗਏ ਨੇ ਔਰ ਸਾਰਾ ਸਮਾਜ ਉਹਨਾਂ ਨਾਲ ਜੁਟ ਗਿਆ। ਮੈਂ ਉੱਥੇ ਜਾ ਰਿਹਾ ਵਾਂ। ਔਰ ਕੱਲ ਉਸ ਤੋਂ ਪਹਿਲਾਂ ਜਿਹੜੇ ਮੈਂ ਪਿੰਡਾਂ 'ਚ ਮੰਡ ਤਲਵੰਡੀ ਕੂਕਾ, ਮੰਡ ਇਬਰਾਹਿਮਵਾਲ ਅਤੇ ਹੋਰਨਾਂ ਪਿੰਡਾਂ ਜਾ ਕੇ ਆਪਣਾ ਆਪਣਾ ਜਿੰਨਾ ਜਿਹੜਾ ਕੋਈ ਸਹਿਯੋਗ ਪਾ ਸਕਦਾ, ਸਾਰੇ ਪਾਈ ਜਾਂਦੇ ਨੇ, ਪਰ ਗਵਰਨਮੈਂਟ ਕਿਤੇ ਨਹੀਂ ਹੈ। Government is completely absent. It shows ਕਿ ਪੰਜਾਬ ਜਿਹੜਾ ਵਾ ਉਹ ਇਸ ਇਹ- ਇਹ- ਇਹਨਾਂ ਦੀ ਨਿਗਾਹ ਦੇ ਵਿੱਚ ਪੰਜਾਬ ਦੀ ਕੋਈ ਵੈਲਿਊ ਨਹੀਂ ਗੀ। ਔਰ ਇੱਕ ਮੈਂ ਟਵਿੱਟਰ ਦੇ ਉੱਤੇ ਦੇਖ ਰਿਹਾ ਸੀ, ਪੱਲਵਾਈ ਸਿਨਹਾ, ਕੋਈ ਬਹੁਤ ਅ, ਅੱਛੇ ਕੋਈ ਹੋਣਹਾਰ ਸੋਸ਼ਲ ਮੀਡੀਆ ਯੂਜ਼ਰ ਆ, ਤੁਸੀਂ ਵੀ ਦੇਖ ਸਕਦੇ ਐਕਸ ਤੇ ਜਾ ਕੇ ਪੱਲਵਾਈ ਸਿਨਹਾ, ਉਹਨਾਂ ਨੇ ਲਿਖਿਆ ਵਾ ਕਿ ਅ- ਅੱਜ ਪੰਜਾਬ ਦੇ ਵਿੱਚ ਐਡਾ ਭਾਰੀ ਨੁਕਸਾਨ ਹੋ ਗਿਆ, colossal loss of crops, of livestock, of property, infrastructure. ਕਹਿੰਦੀ ਪੰਜਾਬ ਦੇ ਵਿੱਚ ਕਿਸੇ ਕੇਂਦਰ ਦੀ ਸਰਕਾਰ ਦਾ ਕੋਈ ਧਿਆਨ ਨਹੀਂਗਾ, ਤੇ ਫਿਰ ਪੰਜਾਬ ਦੇ ਲੋਕਾਂ ਕੋਲੋਂ ਤੁਸੀਂ, ਕਿਸਾਨਾਂ ਕੋਲੋਂ ਟੈਕਸ ਕਿਉਂ ਮੰਗਦੇ ਹੋ ਜੇ ਸਾਡੀ ਲੋੜ ਵੇਲੇ ਮਦਦ ਹੀ ਨਹੀਂ ਕਰਨੀ, ਸਾਡੇ ਕਿਸੇ ਦੇ ਕੰਮ ਹੀ ਨਹੀਂ ਆਉਣਾ, ਸਾਡੇ ਦੁੱਖ ਵਿੱਚ ਤੁਸੀਂ ਭਾਈਵਾਲ ਹੀ ਨਹੀਂ ਬਣਨਾ?
ਬੀਜੇਪੀ ਦੀ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਤੇ ਆਪਣੀ ਪੰ- ਜਿਹੜੀ ਪੰਜਾਬ ਦੀ ਸਰਕਾਰ, ਫਿਰ ਲੋਕਾਂ ਤੋਂ ਤੁਸੀਂ ਟੈਕਸ ਕਿਉਂ ਲੈਂਦੇ ਹੋ? ਟੈਕਸ ਤਾਂ ਤੁਸੀਂ ਸਾਬਣ, ਤੇਲ, ਛੋਟੀਆਂ ਛੋਟੀਆਂ ਚੀਜ਼ਾਂ, ਡੀਜ਼ਲ, ਪੈਟਰੋਲ, ਕੋਈ ਮਸ਼ੀਨਰੀ ਲੈਂਦੇ ਆ। ਮੇਰੇ ਖਿਆਲ ਅਠਾਈ ਅਠਾਈ ਪਰਸੈਂਟ ਜੀਐਸਟੀ ਕਲੈਕਟ ਕੀਤਾ ਜਾਂਦਾ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੇ ਕੋਲੋਂ। ਇੱਥੇ ਟੈਕਸ ਕਾਹਦੇ ਵਾਸਤੇ ਰੱਖਿਆ ਹੁੰਦਾ? ਟੈਕਸ ਰੱਖਿਆ ਹੁੰਦਾ ਇਸ ਤਰ੍ਹਾਂ ਦੀਆਂ ਜਦੋਂ ਕੋਈ ਅਹ, ਅਹ, ਕੋਈ ਨਾਜ਼ੁਕ ਹਾਲਾਤ ਬਣ ਜਾਣ, ਕੋਈ ਪੰਜਾਬ ਡੁੱਬ ਜਾਵੇ। ਆਹ ਤਾਂ ਕੁਝ ਵੀ ਨਹੀਂ ਪਾਣੀ ਜੋ ਇਸ ਵਕਤ ਜੋ ਇਸ ਵਕਤ ਸਤਲੁਜ ਤੇ ਬਿਆਸ ਦਰਿਆਵਾਂ ਦਾ ਜਿੱਥੇ ਸੁਮੇਲ ਹੁੰਦਾ, ਸੁਲਤਾਨਪੁਰ ਤੇ ਗੁਰਦਾਸਪੁਰ ਤੇ ਫਿਰੋਜ਼ਪੁਰ ਤੇ ਅਹ ਜਿਹੜਾ ਤੁਹਾਡੇ ਮਾਲਵੇ ਦੇ ਇਲਾਕਿਆਂ ਦੇ ਉੱਥੇ ਉੱਥੇ ਹਾਲਤ ਦੇਖੋ ਤੁਸੀਂ ਲੋਕਾਂ ਦੀ ਕੀ ਹੈ, ਲੇਕਿਨ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਇਸ ਗੱਲ ਦਾ ਹੀ ਮੈਨੂੰ ਦੁੱਖ ਤੇ ਅਫਸੋਸ ਤੇ ਰੰਜ ਸੀਗਾ। ਇਹੀ ਮੈਂ ਤੁਹਾਡੇ ਨਾਲ ਵਿਚਾਰ ਕਰਨੇ ਸੀਗੇ। ਫਿਰ ਸਾਡੇ ਤੋਂ ਕੋਈ ਉਮੀਦ ਨਾ ਰੱਖਿਓ ਇਸ ਗੱਲ ਦੀ। ਉਹ ਤਾਂ ਤੁਸੀਂ ਕਹਿੰਦੇ ਪੰਜਾਬ ਦੇ ਬਹਾਦਰ ਕਿਸਾਨ ਅਨਾਜ ਦਾ ਭੰਡਾਰ ਭਰਦੇ ਜੀ, ਦੇਸ਼ ਦੀਆਂ ਖੇਡਾਂ ਵਿੱਚ ਹਿੱਸਾ ਲੈਂਦੇ ਨੇ ਜੀ, ਡਿਫੈਂਸ ਫੋਰਸਸ ਵਿੱਚ ਜਾਂਦੇ ਨੇ ਜੀ, ਆਜ਼ਾਦੀ 'ਚ ਲੜਾਈ ਲੜੀ, ਪਰ ਅੱਜ ਪੰਜਾਬ ਨੂੰ ਤੁਹਾਡੀ ਲੋੜ ਸੀ ਨਾ। ਪ੍ਰਾਈਮ ਮਿਨਿਸਟਰ ਸਾਹਿਬ, ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਟਵੀਟ ਹੀ ਕਰ ਦਿਓ, ਇੱਕ ਪੋਸਟ ਹੀ ਪਾ ਦਿਓ, ਕੋਈ ਲੋਕਾਂ ਨੂੰ ਢਾਰਸ ਮਿਲ ਜੂਗਾ ਕਿ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਅਮ, ਪੰਜਾਬ ਨਜ਼ਰ ਆ ਰਿਹਾ ਵਾ। ਤੇ ਕੇਜਰੀਵਾਲ ਸਾਹਿਬ, ਤੁਸੀਂ ਬੈਠੇ ਰੋਜ਼ ਟਵਿੱਟਰ ਦੇ ਉੱਤੇ ਹੀ ਹੋ, ਛੋਟੇ ਛੋਟੇ ਗੱਲ ਤੇ ਪੰਦਰਾਂ ਪੰਦਰਾਂ ਮਿੰਟ ਬਾਅਦ ਤੁਸੀਂ ਟਵੀਟ ਕਰਦੇ ਹੋ, ਦੂਜਿਆਂ ਦੀ ਨਿਖੇਧੀ ਕਰਦੇ ਹੋ, ਕਦੀ ਹਮਨੇ ਇਹ ਡਰੱਗ ਮਾਫੀਆ ਪਕੜ ਲਿਆ, ਇਹ ਪਕੜ ਲਿਆ। ਪਰ ਅੱਜ ਤੁਹਾਨੂੰ ਪੰਜਾਬ ਦੀ ਅਹ, ਹੜ੍ਹਾਂ ਦੀ ਤਸਵੀਰ ਤੁਸੀਂ ਇੱਕ ਸਾਂਝੀ ਵੀ ਨਹੀਂ ਕੀਤੀ, ਇੱਕ ਸ਼ਬਦ ਵੀ ਨਹੀਂ ਬੋਲਿਆ। ਤੁਹਾਡਾ ਰਾਘਵ ਚੱਢਾ ਜਿਹੜਾ ਚੈਟ ਜੀਪੀਟੀ ਤੇ ਡਿਸਕਸ਼ਨ ਕਰਨਾ ਚਾਹੁੰਦਾ ਵਾ, ਉੱਥੇ ਏਅਰਪੋਰਟਾਂ ਤੇ ਮਹਿੰਗਾ ਕਿਉਂ ਸਮਾਨ ਮਿਲਦਾ ਵਾ, ਰਾਜ ਸਭਾ 'ਚ ਡਿਸਕਸ਼ਨ ਕਰਨਾ ਚਾਹੁੰਦਾ, ਕੱਲ੍ਹ ਪੰਜਾਬ ਆਇਆ, ਕਿਸੇ ਨੇ ਮਜ਼ਾਕ 'ਚ ਲਿਖਿਆ ਕਿ ਸਾਡੇ ਲਈ ਪੰਜ ਸੌ ਐਮਐਲ ਲੱਸੀ ਲੈ ਕੇ ਆਇਆ। ਇਹ ਪੰਜਾਬ ਤੇ ਪੰਜਾਬੀਆਂ ਦੀ ਤੇ ਕਿਸਾਨਾਂ ਤੇ ਸਿੱਖਾਂ ਦੀ ਕੀਮਤ ਤੁਹਾਡੀ ਸਾਰਿਆਂ ਦੀ ਨਿਗਾਹ ਦੇ ਵਿੱਚ ਆ। ਇਹ ਮੇਰਾ ਫਰਜ਼ ਬਣਦਾ ਸੀਗਾ। ਮੈਨੂੰ ਗਿਲਾ ਤੇ ਮੈਨੂੰ ਗੁੱਸਾ ਵਾ ਕਿ ਅੱਜ ਸਾਡੇ ਪੰਜਾਬ ਦੀ ਬਰਬਾਦੀ ਹੋ ਰਹੀ ਆ ਔਰ ਇਹ ਜਿਹੜਾ ਲਾਸ ਆ, ਇਹ ਕੁਝ ਲੱਖ ਏਕੜ ਦਾ ਵਾ, ਘਰਾਂ ਦਾ ਵਾ, ਪਤਾ ਨਹੀਂ ਕਿੰਨੇ ਪਸ਼ੂਆਂ ਦਾ ਵਾ, ਔਰ ਇਹਨੂੰ ਕੈਲਕੂਲੇਟ ਕਰਾਂਗੇ ਤੇ ਕਈ ਹਜ਼ਾਰ ਕਰੋੜ ਦਾ, ਹਜ਼ਾਰਾਂ ਕਰੋੜਾਂ ਦਾ ਲਾਸ ਆ। ਤੇ ਸਾਨੂੰ ਦੇਣਗੇ ਮੁਆਵਜ਼ਾ ਅਠਾਹਠ ਸੌ ਰੁਪਈਆ ਕਿੱਲਾ, ਉਹ ਵੀ ਅਹ, ਪੱਖਪਾਤ ਨਾਲ। ਇਹ ਕਾਂਗਰਸੀ ਇਹਨੂੰ ਛੱਡ ਦਿਓ, ਇਹ ਅਕਾਲੀ ਇਹਨੂੰ ਛੱਡ ਦਿਓ, ਇਹ ਸਾਨੂੰ ਵੋਟਾਂ ਨਹੀਂ ਪਾਉਂਦਾ, ਇਹ ਸਾਡੇ ਸਰਪੰਚ ਪੱਟਾ ਨਹੀਂ ਪਵਾਉਂਦਾ, ਇਹ ਸਾ- ਸਾ- ਇਹ ਸਾਡੇ ਥੱਲੇ ਨਹੀਂ ਲੱਗਦਾ, ਅਸੀਂ ਤਾਂ ਆਪਣੇ ਬੰਦਿਆਂ ਨੂੰ ਅਠਾਹਠ ਸੌ ਰੁਪਈਆ ਦਿਆਂਗੇ। ਐਵੇਂ ਹੀ ਇੱਕ ਕੋਝਾ ਮਜ਼ਾਕ ਬਣਾ ਕੇ ਰੱਖਿਆ ਹੋਇਆ ਵਾ। ਅਗਰ ਦੇਣਾ ਵਾ ਤੇ ਫਿਰ ਜਿੰਨਾ ਲਾਸ ਆਫ ਕ੍ਰੌਪਸ, ਅਗਰ ਝੋਨਾ ਵਾ ਤਾਂ ਅੱਸੀ ਹਜ਼ਾਰ ਰੁਪਈਆ ਕਿੱਲੇ ਦਾ, ਅਗਰ ਕਮਾਦ ਆ ਤੇ ਫਿਰ ਉਹ ਲੱਖ ਰੁਪਏ ਤੋਂ ਉੱਤੇ ਕਿੱਲੇ ਦਾ, ਤੇ ਜਿਹੜਾ ਪਸ਼ੂਆਂ ਦਾ ਕੀਮਤ ਆ ਲੱਖ ਲੱਖ, ਡੇਢ ਡੇਢ, ਦੋ ਦੋ ਲੱਖ ਦੇ ਕੀਮਤੀ ਪਸ਼ੂ ਨੇ, ਇਹ ਸਾਰਾ ਕੰਪਨਸੇਟ ਕੀਤਾ ਜਾਣਾ ਚਾਹੀਦਾ। ਪਰ ਸਭ ਤੋਂ ਇੰਪੋਰਟੈਂਟ ਗੱਲ ਇਹ ਆ, ਗੱਲ ਇਹ ਨਹੀਂ ਹੁੰਦੀ ਪੈਸੇ ਦੀ, ਗੱਲ ਇਹ ਆ ਕਿ ਕੀ ਅਸੀਂ ਕਿਸੇ ਦੇ ਵਿਚਾਰਾਂ ਦੇ ਵਿੱਚ ਹਾਂ? ਕੀ ਪੰਜਾਬ ਦੇਸ਼ ਦੀ ਸਰਕਾਰ ਤੇ ਆਪ ਆਮ ਆਦਮੀ ਦੇ ਕੇਜਰੀਵਾਲ ਦੇ ਨਕਸ਼ੇ ਦੇ ਉੱਤੇ ਪੰਜਾਬ ਐਗਜ਼ਿਸਟ ਕਰਦਾ? ਮੇਰਾ ਤਾਂ ਸਵਾਲ ਸਿਰਫ ਇੰਨਾ ਤੁਹਾਡੇ ਨਾਲ ਗੱਲ ਕਰਨੀ ਸੀ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਬਾਰਿਸ਼ ਵੀ ਬਹੁਤ ਪੈਣ ਲੱਗੀ, ਪਰ ਚਲੋ ਕੋਈ ਗੱਲ ਨਹੀਂ ਜੀ, ਜਿੱਥੇ ਲੋਕਾਂ ਦਾ ਇੰਨਾ ਭਾਰੀ ਨੁਕਸਾਨ ਹੋਇਆ, ਆਪਾਂ ਥੋੜਾ ਬਹੁਤਾ ਬਾਰਿਸ਼ ਵੀ ਝੱਲ ਸਕਦੇ ਸਾਰੇ ਮਿਲ ਕੇ। ਮੈਂ ਜਿੰਨੇ ਜੋਗਾ ਵਾਂ, ਜਿੱਥੇ ਵੀ ਅਸੀਂ ਮਦਦ ਕਰ ਸਕਦੇ ਹਾਂ, ਮੈਂ ਕਰਨ ਦਾ ਆਪਣਾ ਉਪਰਾਲਾ ਕਰ ਰਿਹਾ, ਕਿਉਂਕਿ ਸਾਨੂੰ ਗੁਰੂ ਸਾਹਿਬ ਸਾਡੇ ਇਹੀ ਸਿਖਾ ਕੇ ਗਏ ਆ ਕਿ ਅ, ਸਰਬੱਤ ਦਾ ਭਲਾ, ਉਸੇ ਨਾਰੇ ਨਾਲ ਪੰਜਾਬ ਜੀਂਦਾ ਵਾ। ਤੁਹਾਡਾ ਸਾਰਿਆਂ ਦਾ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।